ਮਹੀਨੇ ਤੋਂ ਨਾਭੇ ਦੇ ਵਿੱਚ ਦਸ ਰੁਪਏ ਲੀਟਰ, ਸੱਤ ਰੁਪਏ ਲੀਟਰ ਸਸਤਾ ਡੀਜ਼ਲ ਕਹਿ ਕੇ ਕੋਈ ਚੀਜ਼ ਵੇਚੀ ਜਾ ਰਹੀ ਹੈ। ਤਕਰੀਬਨ ਭੱਠਿਆਂ ਤੇ ਲੋਕਲ ਕਮੈਨਾਂ ਵਾਲਿਆਂ ਦੇ ਇੱਧਰ ਉੱਧਰ ਪੈ ਰਹੇ। ਤਾਂ ਕਿਉਂਕਿ ਸਾਡੀ ਜਿਹੜੀ ਡੀਜ਼ਲ ਦੀ ਕਮਿਸ਼ਨ ਆ ਦੋ ਸਵਾ ਦੋ ਰੁਪਏ ਲੀਟਰ ਹੈ, ਤਾਂ ਜੇ ਕੋਈ ਸੱਤ ਅੱਠ ਰੁਪਏ, ਦਸ ਰੁਪਏ ਸਸਤਾ ਵੇਚ ਰਿਹਾ, it means ਜਾਂ ਤਾਂ ਉਹ ਚੋਰੀ ਦਾ ਮਾਲ ਹੈ ਜੀ, ਜਾਂ ਉਹ ਡੁਪਲੀਕੇਟ ਚੀਜ਼ ਹੈ ਕੋਈ ਵੀ, ਉਹ ਡੀਜ਼ਲ ਨਹੀਂ ਹੈ। ਲੇਕਿਨ ਇਹ ਡੀਜ਼ਲ ਕਹਿ ਕੇ ਇੱਥੇ ਮਾਰਕੀਟਿੰਗ ਕਰ ਰਹੇ ਸੀ। ਵੱਡੇ ਵੱਡੇ ਟੈਂਕ ਲਾਰੀਆਂ ਭਰ ਕੇ ਇੱਥੇ ਕਈ ਨਾਭੇ ਦੇ ਭੱਠਿਆਂ ਦੇ ਪਾ ਗਏ, ਕਮੈਨਾਂ ਦੇ ਪਾ। ਕੱਲ੍ਹ ਕਿੱਥੇ ਪੁਲਿਸ ਵਾਲਿਆਂ ਨੇ ਇੱਥੇ ਰੋਟੀ ਦੇ ਪੁਲਾਂ ਦੇ ਨੇੜੇ ਰਾਤ ਨੂੰ ਇਹਨਾਂ ਨੂੰ ਗ੍ਰਿਫਤ ਕੀਤਾ ਤੇ ਇਹਨਾਂ ਦਾ ਡਰਾਈਵਰ, ਕਨੈਕਟਰ ਜਾਂ ਜਿਹੜੇ ਮਾਲਕ ਹੈ ਕੋਈ, ਉਹ ਉਹਨਾਂ ਨੇ ਅਰੈਸਟ ਕੀਤੇ ਨੇ।
ਕਿੰਨੇ ਟਾਈਮ ਤੋਂ ਕੰਮ ਕਰਦੇ, ਕਿੰਨੇ ਬੰਦੇ ਆ ਜੀ ਇਨਵੋਲਵ?
ਇਹ ਸਰ ਸਾਨੂੰ ਮੇਰੇ ਖਿਆਲ ਨਾਲ ਸਾਡੀ ਨੌਲੇਜ ਜੀ ਦੋ ਤਿੰਨ ਮਹੀਨੇ ਪਹਿਲਾਂ ਆਇਆ। ਤੇ ਇਹ ਤਾਂ ਜੀ ਬਹੁਤ ਵੱਡਾ ਗਰੁੱਪ ਲੱਗਦਾ ਜੀ, ਕੋਈ ਮਤਲਬ ਇਕੱਲੇ ਬੰਦੇ ਦਾ ਕੰਮ ਨਹੀਂ, ਇਕੱਲੇ ਬੰਦੇ ਦਾ ਇਹ ਕੰਮ ਨਹੀਂ ਹੈ, ਕੋਈ ਗਰੁੱਪ ਹੈ। ਔਰ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਵੀ ਇਹ ਕੀ ਚੀਜ਼ ਹੈ। ਇੱਕ ਤਾਂ ਜੀ ਦੇਖੋ, ਕੋਈ ਵੀ ਬੰਦਾ ਜੇ ਕੋਈ ਵੀ ਚੀਜ਼ ਹੈ ਜਿਹੜੀ ਜਲਨਸ਼ੀਲ ਹੈ, ਉਹ ਇਸ ਤਰ੍ਹਾਂ ਖੁੱਲੀ ਵੇਚ ਨਹੀਂ ਸਕਦਾ, ਨਾ ਉਹ ਪਾ ਸਕਦਾ। ਹੁਣ ਭੱਠੇ ਤੇ ਕੋਈ ਇੰਸੀਡੈਂਟ ਹੋ ਜਾਵੇ, ਹੈ ਨਾ, ਭੱਠੇ ਤੇ ਲੇਬਰ ਵੀ ਰਹਿੰਦੀ ਹੈ, ਨਾਲ ਉੱਥੇ ਬਰਨਰ ਚੱਲ ਰਹੇ ਨੇ, ਕੱਲ੍ਹ ਨੂੰ ਕੋਈ ਇੰਨੀ ਲੇਬਰ ਦਾ ਨੁਕਸਾਨ ਹੋ ਸਕਦਾ, ਅੱਗ ਲੱਗ ਸਕਦੀ ਹੈ, ਐਕਸਪਲੋਸਿਵ ਐਕਟ ਲੱਗਦਾ ਹੈ। ਦੂਜੀ ਗੱਲ ਹੈ, ਅਸੀਂ ਆਉਂਦੇ ਹਾਂ ਜੀ ਐਸੈਂਸ਼ੀਅਲ ਕਮੋਡਿਟੀ 'ਚ, ਜਿਹੜਾ ਡੀਜ਼ਲ, ਪੈਟਰੋਲ, ਪੈਟਰੋਲ ਪੰਪ ਨੇ। ਅਸੀਂ rule and regulation food supply ਦੇ ਐਨਓਸੀਆਂ ਲੈ ਕੇ ਪੰਪ ਲਾਏ, ਉਹਦੇ 'ਚ ਸੈਵਨ ਸੀ ਦਾ ਵੀ ਪਰਚਾ ਬਣਦਾ ਅਗਰ ਕੋਈ ਗਲਤ ਚੀਜ਼ ਕਹਿ ਕੇ ਵੇਚ ਰਿਹਾ। ਫੋਰ ਟਵੰਟੀ ਵੀ ਹੋ ਗਈ, ਡੁਪਲੀਕੇਟ ਚੀਜ਼ ਕਹਿ ਕੇ ਵੇਚਣੀ। ਤੇ ਦੂਜੀ ਗੱਲ ਹੈ, ਜੇ ਕਿਸੇ ਨੇ ਉਹ ਇੰਜਣ ਉਂਜਣ ਚ ਪਾ ਲਿਆ ਤੇ ਅਗਰ ਉਹ ਜਿਹੜਾ ਹੈ ਉਹਦੀ ਗੱਡੀ ਸੀਜ਼ ਹੋ ਜੂਗੀ।
ਡੀਜ਼ਲ ਵਾਸਤੇ?
ਇਹ ਡੀਜ਼ਲ ਕਹਿ ਕੇ ਦੇ ਰਹੇ ਨੇ ਜੀ, ਡੀਜ਼ਲ ਕਹਿ ਕੇ ਦੇ ਰਹੇ ਨੇ। ਪਰ ਸਰਕਾਰ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ ਵੀ ਇਹਨਾਂ ਨੇ ਜੀਐਸਟੀ ਪੇ ਕੀਤਾ ਨਹੀਂ ਕੀਤਾ, ਵੈਟ ਪੇ ਕੀਤਾ ਨਹੀਂ ਕੀਤਾ, ਕਿੱਥੋਂ ਆਇਆ, ਕਿਹੜੀ ਸਟੇਟ ਤੋਂ। ਇਹ ਸਟੇਟ ਲੈਵਲ ਦੀ ਸਮਗਲਿੰਗ ਜਿਹੜੀ ਬਾਹਰੋਂ ਚੀਜ਼ ਆਈ ਹੈ ਔਰ ਇਹ ਬਹੁਤ ਕੁਝ ਹੋ ਰਿਹਾ। ਈਵਨ ਚੰਡੀਗੜ੍ਹ ਤੋਂ ਡੀਜ਼ਲ ਵੀ ਸਮਗਲ ਹੋ ਕੇ ਜਾ ਰਿਹਾ। ਚੰਡੀਗੜ੍ਹ ਚਾਰ ਪੰਜ ਰੁਪਏ ਲੀਟਰ ਸਸਤਾ ਹੈ ਜੀ, ਯੂਟੀ 'ਚ ਪੈ ਜਾਂਦਾ ਹੈ, ਆ ਕੇ ਪੰਜਾਬ 'ਚ ਇੱਧਰ ਉੱਧਰ ਵਿਕ ਜਾਂਦਾ ਹੈ। ਸਾਡੀ ਪੈਟਰੋਲੀਅਮ ਡੀਲਰੇਸ਼ਨ ਨਾਭਾ ਤੇ ਪਟਿਆਲਾ, ਅਗਰ ਸਾਡੇ ਹਲਕੇ 'ਚ ਕੋਈ ਕੰਮ ਕਰੂਗਾ ਤਾਂ ਅਸੀਂ ਤਾਂ ਐਕਸ਼ਨ ਲਵਾਂਗੇ।
ਤੁਹਾਡੇ ਬਿਜ਼ਨਸ ਤੇ ਕੀ ਇਫੈਕਟ ਪੈ ਰਿਹਾ ਜੀ ਇਹਦਾ?
ਸਾਡੇ ਬਿਜ਼ਨਸ ਤੇ ਇਸ ਤਰ੍ਹਾਂ ਜੀ, ਕੱਲ੍ਹ ਨੂੰ ਕਿਸੇ ਨੇ ਇਹਨਾਂ ਤੋਂ ਤੇਲ ਪਵਾਇਆ, ਉਹ ਸਾਡੇ ਤੋਂ ਵੀ ਗੱਡੀਆਂ ਤੇਲ ਪਵਾਉਂਦੀਆਂ ਨੇ ਪੰਪਾਂ ਤੋਂ ਵੀ, ਤੇ ਉਹ ਕੱਲ੍ਹ ਨੂੰ ਨੁਕਸ ਪਏਗਾ, ਕਹੂਗਾ ਮੈਂ ਤਾਂ ਤੁਹਾਡੇ ਤੋਂ ਤੇਲ ਪਵਾਉਣਾ ਹੈ ਨਾ। ਇਹ ਤਾਂ ਦੋ ਵਾਰੀ ਵੀ ਤੁਹਾਡੇ ਇੰਜਣ ਤੇ ਤੇਲ ਪੈ ਗਿਆ, ਇੰਜਣ ਤਾਂ ਸੱਤਿਆਨਾਸ਼ ਕਰ ਦੇਗਾ।
ਕਿੰਨੇ ਹਜ਼ਾਰ ਲੀਟਰ ਫੜਿਆ ਗਿਆ?
ਇਹ ਪੂਰੀ ਗੱਡੀ ਹੈ ਜੀ, ਮੇਰੇ ਖਿਆਲ ਬਾਰਾਂ ਚੌਦਾਂ ਹਜ਼ਾਰ ਲੀਟਰ ਦੀ।
ਅੱਛਾ।
ਸਾਨੂੰ ਇਹਨਾਂ ਇਹ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ, ਤਫਤੀਸ਼ ਕਰ ਰਹੇ।
ਤੇ ਕੁਛ ਲੱਗਿਆ ਜੀ ਪਤਾ ਕਿੱਥੋਂ ਆਈ ਹੈ ਇਹ?
ਕਿੰਨਾ ਸਪਲਾਈ ਕਰਦੇ ਸੀ ਕਿਸੇ ਕਿ
ਨਾਭੇ ਦੇ ਤਾਂ ਜੀ ਕਈ ਹਲਕੇ ਪਿੰਡਾਂ 'ਚ ਸਾਨੂੰ ਇਹ ਪਤਾ ਲੱਗਿਆ ਸਮਾਨੇ ਸਮੂਨੇ ਕੰਨੀ ਵੀ ਪਾ ਕੇ ਆਏ ਨੇ ਜੀ, ਜ਼ਿਲ੍ਹੇ ਪਟਿਆਲੇ 'ਚ ਕਾਫੀ ਕੁਛ ਕੀਤਾ ਜੀ।
ਹਲਵਾਈ।
ਅਹ ਸਾਨੂੰ ਇਹ ਪਤਾ ਲੱਗਿਆ ਮਾਰਕੀਟਿੰਗ ਕਰਕੇ ਨਾ ਜੀ, ਬੋਤਲ 'ਚ ਸੈਂਪਲ ਲੈ ਕੇ ਨਾਭੇ ਹਲਵਾਈਆਂ ਦੇ, ਭੱਠੇ ਵਾਲਿਆਂ ਦੇ, ਕਮੈਨਾਂ ਵਾਲਿਆਂ ਦੇ ਵੀ ਦੇਖੋ ਜੀ, ਅਸੀਂ ਤੁਹਾਨੂੰ ਦੇਵਾਂਗੇ, ਸੱਤ ਰੁਪਏ ਸਸਤਾ ਦੇਵਾਂਗੇ, ਤੁਹਾਨੂੰ ਘਰੇ ਪਹੁੰਚਾਵਾਂਗੇ। ਇਹ ਇਸ ਤਰ੍ਹਾਂ ਮਾਰਕੀਟਿੰਗ ਕਰਦੇ। ਮੇਰੇ ਖਿਆਲ ਜੇ ਥੋਰਲੀ ਇਨਕੁਆਇਰੀ ਹੋਵੇ ਤਾਂ ਬਹੁਤ ਵੱਡਾ ਗਰੋਹ ਹੈ ਵੀ ਮੇਰੇ ਖਿਆਲ ਪੰਜਾਬ ਲੈਵਲ ਤੇ ਕੰਮ ਚੱਲ ਰਿਹਾ।
ਇੱਥੇ ਪੰਜਾਬ 'ਚ ਚੱਲਦਾ ਹੋਣਾ, ਕਦੋਂ ਇੱਥੇ ਚੱਲ ਰਿਹਾ ਤੁਹਾਡੇ ਕੋਲ?
ਸਾਰੇ ਪੰਜਾਬ ਚੱਲ ਰਿਹਾ ਹੋਊਗਾ ਜੀ।
ਕੀ ਲੱਗਦਾ, ਮਿਲੀ ਭੁਗਤ ਨਾਲ ਸੀ ਕਿ ਇਹ ਕੰਮ?
ਦੇਖੋ ਜੀ, ਹੁਣ ਗਵਰਨਮੈਂਟ ਨੂੰ ਤਾਂ ਐਕਸ਼ਨ ਲੈਣਗੇ, ਹੈ ਨਾ ਜੀ, ਇਨਕੁਆਇਰੀ ਕਰਨਗੇ ਤਾਂ ਪਤਾ ਲੱਗ ਜਾਏਗਾ।